ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ।
ਐਸੀ ਲਾਲ, ਐਸੀ ਲਾਲ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਜਾ ਕੀ ਛੋਤ ਜਗਤ ਕੋ ਲਾਗੈ, ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ। ਤਾਂ ਪਰ ਤੂੰ ਹੀ ਧਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਕਾਹੂ ਤੇ ਨਾ ਡਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਨਾਮਦੇਵ ਕਬੀਰ ਤ੍ਰਿਲੋਚਨ, ਨਾਮਦੇਵ ਕਬੀਰ ਤ੍ਰਿਲੋਚਨ, ਸਦਨਾ ਸੈਨ ਧਰੈ। ਸਦਨਾ ਸੈਨ ਧਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ।
ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਹਰ ਜੀਉ ਤੇ ਸਭੈ ਸਰੈ। ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਐਸੀ ਲਾਲ, ਐਸੀ ਲਾਲ, ਐਸੀ ਲਾਲ, ਐਸੀ ਲਾਲ ਤੁਝ।
ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਦੁਖ ਅੰਦੋਹ ਨਹੀਂ ਤੇ ਠਾਉ, ਦੁਖ ਅੰਦੋਹ ਨਹੀਂ ਤੇ ਠਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਦੁਖ ਅੰਦੋਹ ਨਹੀਂ ਤੇ ਠਾਉ, ਦੁਖ ਅੰਦੋਹ ਨਹੀਂ ਤੇ ਠਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਨਾ ਤਸਵੀਸ ਖਿਰਾਜ ਨਾ ਮਾਲ, ਨਾ ਤਸਵੀਸ ਖਿਰਾਜ ਨਾ ਮਾਲ। ਖੌਫ ਨਾ ਖਤਾ ਨਾ ਤਰਸ ਜਵਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਦੁਖ ਅੰਦੋਹ ਨਹੀਂ ਤੇ ਠਾਉ, ਦੁਖ ਅੰਦੋਹ ਨਹੀਂ ਤੇ ਠਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ।
ਅਬ ਮੋਹਿ ਖੂਬ ਵਤਨ ਗਹਿ ਪਾਈ, ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾ ਖੈਰ ਸਦਾ ਮੇਰੇ ਭਾਈ, ਊਹਾ ਖੈਰ ਸਦਾ ਮੇਰੇ ਭਾਈ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ।
ਚਾਰ ਯੁਗਾਂ ਦੇ ਚਾਰੇ ਜੰਜੂ ਕੱਢ ਕੇ ਕਿਤੇ ਦਿਖਾਉਂਦਾ ਏ। ਚਾਰ ਯੁਗਾਂ ਦੇ ਚਾਰੇ ਜੰਜੂ ਕੱਢ ਕੇ ਕਿਤੇ ਦਿਖਾਉਂਦਾ ਏ। ਲੋੜ ਪੈਣ ਤੇ ਪੱਥਰਾਂ ਨੂੰ ਵੀ ਪਾਣੀ ਉੱਤੇ ਤਰਾਉਂਦਾ ਏ। ਲੋੜ ਪੈਣ ਤੇ ਪੱਥਰਾਂ ਨੂੰ ਵੀ ਪਾਣੀ ਉੱਤੇ ਤਰਾਉਂਦਾ ਏ। ਕਹਿੰਦਾ ਦੱਸੋ ਕੀ ਕਰਨਾ ਏ, ਕਹਿੰਦਾ ਦੱਸੋ ਕੀ ਕਰਨਾ ਏ, ਝੂਠੀਆਂ ਸਭ ਜੰਜੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਮਹਿਲਾਂ ਵਾਲੇ ਚੇਲੇ ਫਿਰ ਵੀ ਝੌਂਪੜੀ ਦੇ ਵਿੱਚ ਰਹਿੰਦਾ ਏ। ਮਹਿਲਾਂ ਵਾਲੇ ਚੇਲੇ ਫਿਰ ਵੀ ਝੌਂਪੜੀ ਦੇ ਵਿੱਚ ਰਹਿੰਦਾ ਏ। ਪਾਰਸ ਜਾਣੇ ਪੱਥਰ ਟੰਗ ਦਿਓ ਛੱਤਣ ਦੇ ਵਿੱਚ ਕਹਿੰਦਾ ਏ। ਪਾਰਸ ਜਾਣੇ ਪੱਥਰ ਟੰਗ ਦਿਓ ਛੱਤਣ ਦੇ ਵਿੱਚ ਕਹਿੰਦਾ ਏ। ਕਹਿੰਦਾ ਦੱਸੋ ਕੀ ਕਰਨਾ ਏ, ਕਹਿੰਦਾ ਦੱਸੋ ਕੀ ਕਰਨਾ ਏ, ਝੂਠੀਆਂ ਸਭ ਜੰਜੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਦੁਨੀਆ ਦਾ ਠੁਕਰਾਇਆ ਹੋਇਆ ਨੂੰ ਉਸ ਗਲ ਨਾਲ ਲਾਇਆ ਏ। ਦੁਨੀਆ ਦੇ ਠੁਕਰਾਇਆ ਹੋਇਆ ਨੂੰ ਉਸ ਗਲ ਨਾਲ ਲਾਇਆ ਏ। ਨਾ ਹੱਕਿਆਂ ਤੇ ਹੱਕ ਤੇ ਮਾਣ ਨਿਮਾਣਿਆਂ ਤਾਈਂ ਦਿਵਾਇਆ ਏ। ਨਾ ਹੱਕਿਆਂ ਨੂੰ ਹੱਕ ਤੇ ਅਮਾਨ ਨਿਮਾਣਿਆਂ ਤਾਈਂ ਦਵਾਇਆ ਏ। ਠੱਕਰ ਵਾਲੀਆ ਸ਼ੇਰ ਬਣਾ ਤੇ, ਠੱਕਰ ਵਾਲੀਆ ਸ਼ੇਰ ਬਣਾ ਤੇ, ਤੋੜ ਕੇ ਸਭ ਜੰਜੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ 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 ਨੂੰ। ਜੈਕਾਰਾ ਕਾਂਸ਼ੀ ਵਾਲੇ ਦਾ, ਬੋਲ ਸਾਚੇ ਦਰਬਾਰ ਕੀ ਜੈ।
ਲਾ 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 ਤੂੰ ਟਾਈਮ।
ਐਵੇਂ ਨਾ ਗੁੰਝਲ ਪਾਈ ਜਾ, ਐਵੇਂ ਨਾ ਗੁੰਝਲ ਪਾਈ ਜਾ ਜ਼ਿੰਦਗੀ ਦੀ ਟਾਹਣੀ ਨੂੰ। ਐਵੇਂ ਨਾ ਗੁੰਝਲ ਪਾਈ ਜਾ ਜ਼ਿੰਦਗੀ ਦੀ ਟਾਹਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਐਵੇਂ ਨਾ ਗੁੰਝਲ ਪਾਈ ਜਾ ਜ਼ਿੰਦਗੀ ਦੀ ਟਾਹਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਇਸ ਬਾਣੀ ਦਾ ਅੰਮ੍ਰਿਤ ਐਸਾ, ਜੋ ਪੀਂਦਾ ਤਰ ਜਾਂਦਾ ਏ। ਸਤਿਗੁਰਾਂ ਦੇ ਚਰਨੀ ਲੱਗ ਕੇ ਜੀਵਨ ਸਫਲ ਹੋ ਜਾਂਦਾ ਏ। ਇਸ ਬਾਣੀ ਦਾ ਅੰਮ੍ਰਿਤ ਐਸਾ, ਜੋ ਪੀਂਦਾ ਤਰ ਜਾਂਦਾ ਏ। ਹਾਂ, ਸਤਿਗੁਰਾਂ ਦੇ ਚਰਨੀ ਲੱਗ ਕੇ ਜੀਵਨ ਸਫਲ ਹੋ ਜਾਂਦਾ ਏ। ਹਾਂ, ਚੱਕਰਾਂ ਵਿੱਚ ਨਾ ਪਾ ਤੂੰ ਬੰਦਿਆ, ਚੱਕਰਾਂ ਵਿੱਚ ਨਾ ਪਾ ਤੂੰ ਬੰਦਿਆ, ਇਹ ਜ਼ਿੰਦਗੀ ਅਣਜਾਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਜੇ ਭਵ ਜਲ ਤੂੰ ਲੰਘਣਾ, ਪੜ੍ਹ ਸਤਿਗੁਰਾਂ ਦੀ ਬਾਣੀ ਨੂੰ। ਐਸਾ ਮੇਰਾ ਸਤਿਗੁਰ ਸੋਹਣਾ।
ਖਲਾਸ ਚਮਾਰਾ ਚਮਾਰਾ ਕਹਿ ਰਵਿਦਾਸ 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 ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਦੁਖ ਅੰਦੋਹ ਨਹੀਂ ਤੇ ਠਾਉ, ਦੁਖ ਅੰਦੋਹ ਨਹੀਂ ਤੇ ਠਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਸ਼ਹਿਰ ਕੋ ਨਾਉ, ਨਾਉ ਨਾਉ। ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ, ਬੇਗਮਪੁਰਾ ਸ਼ਹਿਰ ਕੋ ਨਾਉ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਖਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਖਟੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਚਿਤ ਸਿਮਰਨ ਕਰੋ ਨੈਣ ਅਵਲੋਕਨਾ, ਚਿਤ ਸਿਮਰਨ ਕਰੋ ਨੈਣ ਅਵਲੋਕਨਾ, ਸਰਵਨ ਬਾਣੀ ਸੋ ਜਸ ਪੂਰ ਰਾਖੋ। ਸਰਵਨ ਬਾਣੀ ਸੋ ਜਸ ਪੂਰ ਰਾਖੋ। ਚਿਤ ਸਿਮਰਨ ਕਰੋ ਨੈਣ ਅਵਲੋਕਨਾ, ਸਰਵਨ ਬਾਣੀ ਸੋ ਜਸ ਪੂਰ ਰਾਖੋ। ਸਰਵਨ ਬਾਣੀ ਸੋ ਜਸ ਪੂਰ ਰਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ। ਮਨ ਸੋ ਮਤ ਕਰ ਕਰੋ, ਮਨ ਸੋ ਮਤ ਕਰ ਕਰੋ, ਚਰਨ ਹਿਰਦੇ ਧਰੋ। ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਘਟੈ, ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਖਟੈ। ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ, ਮੇਰੀ ਪ੍ਰੀਤ ਗੋਬਿੰਦ ਸਿੰਘ ਜਿਨ ਖਟੈ, ਮੇਰੀ ਪ੍ਰੀਤ ਗੋਬਿੰਦ ਸਿੰਘ ਜਿਨ ਖਟੈ। ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਸਾਧ ਸੰਗਤ ਬਿਨਾ ਭਾਉ ਨਹੀਂ ਉਪਜੈ, ਭਾਵ ਬਿਨਾ ਭਗਤ ਨਹੀਂ ਹੋਏ ਤੇਰੀ। ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ।